ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਸਵਾਗਤ ਹੈ ਤੁਹਾਡਾ Old Life purani jindagi channel ਦੇ ਉੱਤੇ। ਤੁਹਾਡੇ ਨਾਲ ਰੂਬਰੂ ਹੁੰਦੇ ਰਹਿੰਦੇ ਆ ਹਰ ਵਕਤ ਨਵੀਂ ਵੀਡੀਓ ਲੈ ਕੇ। ਮੇਰਾ ਵੈਸੇ ਵਿਸ਼ਾ ਹੁੰਦਾ ਤੁਹਾਡੇ ਨਾਲ ਬਾਕੀ ਦਾ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਜੇ ਬੰਦੇ ਦੀ ਸਿਹਤ ਹੈ ਤਾਂ ਉਹਦੇ ਵਾਸਤੇ ਧਰਤੀ ਤੇ ਸਵਰਗ ਹੈ। ਜੇ ਉਹਦੀ ਸਿਹਤ ਕਮਜ਼ੋਰ ਹੈ, ਉਹਨੂੰ ਸ਼ੂਗਰ ਹੈ, ਬਲੱਡ ਵੱਧਦਾ ਘਟਦਾ ਹੈ, ਕੋਈ ਕਿਸਮ ਦਾ ਲਕਵਾ ਹੈ, ਜੋੜਾਂ ਦਾ ਦਰਦ ਹੈ, ਉਹਦੇ ਵਾਸਤੇ ਇਸ ਧਰਤੀ ਦੇ ਉੱਪਰ ਨਰਕ ਹੈ। ਹਰ ਵਕਤ ਤੁਹਾਨੂੰ ਅਸੀਂ ਮਾਣ ਮੱਤੀਆਂ ਸ਼ਖਸੀਅਤਾਂ ਦੇ ਨਾਲ ਮਿਲਾਉਂਦੇ ਰਹਿੰਦੇ ਹਾਂ, ਕਈ ਵਾਰ ਬੜੇ ਬੜੇ ਕਲਾਕਾਰਾਂ ਨਾਲ, ਬੜੇ ਬੜੇ ਐਕਟਰਾਂ ਦੇ ਨਾਲ। ਅੱਜ ਸਾਡੇ ਵਿੱਚ ਗੋਲਡ ਮੈਡਲਿਸਟ ਕਵੀਸਰ ਜਥਾ, ਜਿਨ੍ਹਾਂ ਨੇ ਆਪਣਾ ਲੋਹਾ ਆਪਣੀ ਆਵਾਜ਼ ਦੇ ਦੁਆਰਾ ਆਪਣੇ ਜਥੇ ਦੇ ਨਾਲ ਪੂਰੇ ਇੰਡੀਆ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਬਣਾਇਆ ਹੋਇਆ। ਮੇਰਾ ਕਹਿਣ ਤੋਂ ਮੁਰਾਦ ਹੈ ਕਿ ਭੀਮ ਮੋੜ ਜੀ ਕਵੀਸਰ ਜਥਾ ਹੈ, ਜਿਨ੍ਹਾਂ ਨੇ ਅਮ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਰੀ ਰੱਖਾਂਗੇ। ਅ, ਭੀਮ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਅੱਛਾ ਜੀ, ਤੇ ਇਹ ਦੱਸੋ, ਪਹਿਲਾਂ ਤੁਸੀਂ ਆਪਣਾ ਰੈਫਰੈਂਸ ਦਿਓ, ਪੂਰਾ ਐਡਰੈਸ ਦਿਓ ਸੰਗਤਾਂ ਨੂੰ।
ਕਵੀਸ਼ਰ ਮਾਸਟਰ ਭੀਮ ਮੌੜ, ਪਿੰਡ ਮੌੜਾਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਅ, ਪੰਜਾਬ। ਸੰਪਰਕ ਸੂਤਰ ਅਸੀਂ ਦੱਸਦੇ ਹੁੰਦੇ ਹਾਂ ਅਠਾਨਵੇਂ ਇੱਕ ਸੌ ਬਵੰਜਾ ਸਤਾਨਵੇਂ ਦੋ ਸੌ ਚਾਲੀ, ਆਹ ਸਾਡਾ ਪਤਾ ਹੈ ਜੀ ਔਲਖ ਸਾਹਿਬ।
ਧੰਨਵਾਦ ਜੀ। ਮੈਂ ਤੁਹਾਨੂੰ ਇਹ ਪੁੱਛਦਾ ਵੀ ਦੇਖੋ, ਤੁਹਾਨੂੰ ਕਿੰਨਾ ਚਿਰ ਹੋ ਗਿਆ ਅ, ਇਸ ਲਾਈਨ ਦੇ ਵਿੱਚ ਪਿਆ?
ਅ, ਸਾਨੂੰ ਸਾਡੇ ਪਰਿਵਾਰ ਨੂੰ ਕੋਈ ਛੇ ਦਹਾਕੇ ਹੋ ਗਏ। ਛੇ ਦਹਾਕਿਆਂ ਤੋਂ ਜ਼ਿਆਦਾ ਸਮਾਂ ਹੋ ਗਿਆ।
ਛੇ ਦਹਾਕੇ। ਅ, ਤੁਸੀਂ ਇੰਡੀਆ ਦੇ ਵਿੱਚ ਕਿੱਥੇ ਕਿੱਥੇ ਦੂਰ ਤੱਕ ਗਏ ਹੋ?
ਅ, ਅਸੀਂ ਚਾਰ ਪੰਜ ਸੂਬਿਆਂ 'ਚ ਅਸੀਂ ਸੇਵਾ ਕਰਨ ਗਏ ਹਾਂ। ਪੰਜਾਬ, ਹਰਿਆਣਾ, ਰਾਜਸਥਾਨ, ਉੱਤਰਾਂਚਲ, ਅ, ਹਿਮਾਚਲ।
ਇਸ ਵੀਡੀਓ ਨੂੰ ਐਨ ਆਰ ਆਈ ਵੀ ਲੋਕ ਦੇਖਣਗੇ। ਤੁਸੀਂ ਕਿਤੇ ਬਾਹਰ ਦਾ ਟੂਰ ਮਿਲਿਆ ਤੁਹਾਨੂੰ?
ਬਾਹਰ ਦਾ ਟੂਰ ਸਾਨੂੰ ਪੱਚੀ ਸਾਲਾਂ ਤੋਂ ਮਿਲਦੇ ਆ ਰਹੇ ਨੇ, ਪਰ ਅਸੀਂ ਆਫਰਾਂ ਆਈਆਂ, ਬੜੀਆਂ ਪੇਸ਼ਕਸ਼ਾਂ ਸਾਨੂੰ ਕੀਤੀਆਂ ਵੀ ਆਓ, ਸਾਡੇ ਅ, ਬੜੇ ਫੈਨ ਨੇ ਬਾਹਰ ਲੋਕ।
ਪਤਾ ਮੈਨੂੰ ਜੀ।
ਤੇ ਆਪ ਨੂੰ ਪਤਾ ਹੈ, ਪਰ ਅਸੀਂ ਅਜੇ ਤੱਕ ਇੱਕ ਵਾਰੀ ਵੀ ਨਹੀਂ ਗਏ।
ਬਾਹਰ ਨਹੀਂ।
ਔਰ ਅਸੀਂ ਜਾਣ ਦਾ ਵਿਚਾਰ ਰੱਖਦੇ ਵੀ ਨਹੀਂ।
ਠੀਕ ਹੈ।
ਵੀ ਜਿਸ ਧਰਤੀ ਦਾ ਅ, ਇੱਥੇ ਜੰਮਪਲ ਸਾਡਾ, ਇੱਥੇ ਦਿਲ ਲੱਗਿਆ ਹੋਇਆ ਰਿਸ਼ੀਆਂ ਮੁਨੀਆਂ ਦੀ, ਗੁਰੂਆਂ ਦੀ ਧਰਤੀ ਤੇ, ਤੇ ਸਾਡਾ ਇੱਥੇ ਹੀ ਬਾਹਰਲਾ ਮੁਲਕ ਹੈ, ਅੰਦਰਲੀ ਮੁਲਕ ਸਾਡਾ ਬਾਹਰਲਾ ਮੁਲਕ ਹੈ।
ਠੀਕ ਹੈ ਜੀ। ਅ, ਤੁਸੀਂ ਅ, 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 ਇੱਕ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਦੂਰ ਦੂਰ ਤੱਕ, ਤੁਸੀਂ ਕਿਹਾ ਵੀ ਮੈਂ ਛੇ ਸੂਬਿਆਂ 'ਚ ਗਿਆ, ਸਾਡੇ ਛੇ ਦਹਾਕੇ ਹੋ ਗਏ, ਪੂਰੇ ਇੰਡੀਆ ਦੇ ਵਿੱਚ ਰਾਉਂਡ ਲੱਗ ਗਿਆ ਤੁਹਾਡਾ।
ਸਾਨੂੰ ਸੇਵਾ ਦਾ ਹਾਂਜੀ।
ਅ, ਤੁਸੀਂ ਕੋਈ ਐਸਾ ਵੀ ਸਮਾਂ ਆਇਆ ਜਿਹੜਾ ਜ਼ਿੰਦਗੀ 'ਚ ਤੁਹਾਡਾ ਅਹਿਮ ਰੋਲ ਰੱਖਦਾ ਹੋਵੇ, ਜਿਹਨੂੰ ਦੇਖ ਕੇ ਕੋਈ ਖੁਸ਼ੀ ਹੋਈ ਹੋਵੇ, ਜਾਂ ਬਹੁਤ ਵਧੀਆ ਪ੍ਰੋਗਰਾਮ ਮਿਲਿਆ, ਜਾਂ ਕਿਤੇ ਜਹਾਜ਼ ਦੀ ਝੂਟੀ ਮਿਲੀ, ਜਾਂ ਤੁਹਾਨੂੰ ਕਿਤੇ ਮਾਇਆ ਜ਼ਿਆਦਾ ਮਿਲੀ, ਜਾਂ ਸਤਿਕਾਰ ਜ਼ਿਆਦਾ ਮਿਲਿਆ, ਜਾਂ ਕੋਈ ਮੈਡਲ ਮਿਲਿਆ, ਕੋਈ ਜ਼ਿੰਦਗੀ ਦਾ ਐਸਾ ਦਿਨ ਵੀ ਯਾਦ ਹੈ?
ਹਾਂ, ਬੜੇ ਯਾਦ।
ਕਿਹੜਾ ਜੀ, ਉਹ ਦੱਸੋ।
ਜਦੋਂ ਸਾਨੂੰ ਲੱਖ ਲੱਖ ਰੁਪਏ ਦੇ ਵੀ ਕਈ ਆਸ਼ੀਰਵਾਦ ਮਿਲੇ, ਮਹਾਂਪੁਰਸ਼ਾਂ ਦੇ ਮਿਲੇ। ਅਹ ਸਾਨੂੰ ਹੁਣ ਵੀ ਬਾਹਰੋਂ ਸਾਡੀ ਕਵੀਸ਼ਰੀ ਦੇ ਜੋ ਰਸਿਕ ਨੇ, ਉਹ ਸਾਨੂੰ ਲੱਖ ਲੱਖ ਰੁਪਈਆ ਭੇਜ ਦਿੱਤਾ, ਕਦੇ ਪੰਜਾਹ ਹਜ਼ਾਰ ਭੇਜ ਦਿੱਤਾ, ਕਦੇ ਗਿਆਰਾਂ ਹਜ਼ਾਰ ਭੇਜ ਦਿੱਤਾ, ਭਾਰਤ 'ਚੋਂ ਵੀ ਅਤੇ ਵਿਦੇਸ਼ਾਂ ਵਿੱਚੋਂ ਵੀ। ਅਤੇ ਸਾਡੇ ਸਵੈਮ ਸਾਡੇ ਸ਼ਿਵ ਸਰੂਪ ਗੁਰਦੇਵ ਸਵਾਮੀ ਦੁਖਦਾਧਾਰੀ ਜੀ ਮਹਾਰਾਜ ਨਮੋਲ ਵਾਲਿਆਂ ਨੇ ਇੱਕੋ ਭਜਨ ਸੁਣ ਕੇ ਉੱਤਰਾਂਚਲ 'ਚ ਸਾਨੂੰ ਇੱਕ ਲੱਖ ਰੁਪਈਏ ਦਾ ਆਸ਼ੀਰਵਾਦ ਦਿੱਤਾ ਅਤੇ ਸਾਨੂੰ ਪੰਜ ਸੱਤ ਵਾਰੀ ਮਿਲ ਗਏ ਹੋਣਗੇ ਗੋਲਡ ਮੈਡਲਿਸਟ, ਮੈਂ ਤਾਂ ਗਿਣੇ ਨਹੀਂ ਹੁਣ। ਦਸ ਵਾਰੀ ਅਸੀਂ ਲਗਭਗ ਜਦੋਂ ਵੀ ਕਵੀਸ਼ਰੀ ਮੁਕਾਬਲੇ ਹੋਏ ਤਾਂ ਅਕਸਰ ਸਾਡਾ ਪਹਿਲਾ ਹੀ ਸਥਾਨ ਹੁੰਦਾ ਉੱਥੇ ਗੁਰੂ ਕਿਰਪਾ ਨਾਲ। ਆਪ ਕਪਾਲ ਮੋਚਨ ਦੇ ਮੇਲੇ ਤੇ ਤਾਂ ਸਾਨੂੰ ਉਮਰ ਲੰਘਣ ਵਾਲੀ ਹੋ ਗਈ, ਉਹ ਤਾਂ ਪੱਕਾ ਹੈ ਸਾਡਾ।
ਤੁਸੀਂ ਕਪਾਲ ਮੋਚਨ ਦੇ ਵੇਲੇ ਜਾਂਦੇ ਹੋ? ਅੱਛਾ ਜੀ। ਅੱਛਾ, ਜਿਵੇਂ ਤੁਹਾਨੂੰ ਮੈਂ ਸਵਾਲ ਕੀਤਾ ਵੀ ਤੁਹਾਡਾ ਦਿਨ ਵਧੀਆ ਆਇਆ, ਤੁਸੀਂ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਗੋਲਡ ਮੈਡਲ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਦਸਾਂ ਦੀ ਸੂਚੀ ਤੁਹਾਡੇ ਕੋਲ ਪਹੁੰਚ ਚੁੱਕੀ ਹੈ।
ਹਾਂ ਹਾਂਜੀ,
ਤੁਸੀਂ ਕਿਹਾ ਵੀ ਲੱਖ ਲੱਖ ਰੁਪਈਆ ਵੀ ਮੈਨੂੰ ਮਿਲਿਆ, ਕਈ ਵਾਰ ਮਿਲਿਆ।
ਹਾਂ ਕਈ ਵਾਰੀ ਮਿਲਿਆ। ਹਾਂਜੀ,
ਚਲੋ ਇਹ ਉਹ ਅਕਾਲ ਪੁਰਖ ਵਾਹਿਗੁਰੂ ਦੀ ਭਗਵਾਨ ਦੀ ਕਿਰਪਾ ਹੈ,
ਅਸੀਂ ਉਸ ਇੱਕ ਇਹ ਵੀ ਹੈ ਵਰਣਨਯੋਗ ਬਾਤ ਵਿਸ਼ੇਸ਼ ਵੀ ਅਸੀਂ ਉਹ ਸੇਵਾ, ਸਮਾਜ ਸੇਵਾ, ਦੁਖੀਆਂ ਦੀ ਸੇਵਾ ਅਤੇ ਵਿਸ਼ੇਸ਼ ਕਰ ਗਊ ਸੇਵਾ ਵਾਸਤੇ ਅਸੀਂ ਅਸੀਂ ਸਾਡਾ ਇਹ ਪ੍ਰਿਆਸ ਰਹਿੰਦਾ ਕਿ ਇਹ ਸਰੀਰ ਸੇਵਾ ਵਾਸਤੇ ਹੀ ਹੈ।
ਪੈਸਾ ਲਾਇਆ ਉਹ ਜਿਹੜਾ ਆਇਆ
ਸੇਵਕ ਕੋ ਸੇਵਾ ਬਣਾਈ ਕਰਮਣਿ ਏਵ ਅਧਿਕਾਰਸਤੇ ਮਾ ਫਲੇਸ਼ੂ ਕਦਾਚਨ।
ਹੁਕਮ ਬੂਝ ਕਰਮ।
ਅਸੀਂ ਇਹ ਉਮਰ ਜਿਹੜੀ ਪਿਛਲੀ ਆ ਸਾਡੀ, ਉੱਦਣ ਤੋਂ ਲੈ ਕੇ ਲਗਭਗ ਵੀਹ ਸਾਲਾਂ ਤੋਂ ਲੈ ਕੇ ਅਸੀਂ ਸੇਵਾ ਵਿੱਚ ਹੀ ਲਾਉਣਾ ਚਾਹੁੰਦੇ ਹਾਂ, ਦਿਲੋਂ ਚਾਹੁੰਦੇ ਹਾਂ ਔਰ ਸਮਰਪਿਤ ਭਾਵਨਾ ਨਾਲ ਹੀ ਅਸੀਂ ਇਹ ਕਵੀਸ਼ਰੀ ਨੂੰ ਇੱਕ ਭਗਵਾਨ ਦਾ ਭਜਨ ਸਮਝ ਕੇ ਗਾ ਰਹੇ ਹਾਂ।
ਅੱਛਾ ਜੀ, ਜਿਵੇਂ ਮੈਂ ਤੁਹਾਨੂੰ ਪੁੱਛਿਆ ਵੀ ਤੁਹਾਡਾ ਦਿਨ ਵਧੀਆ ਰਿਹਾ, ਤੁਸੀਂ ਗੱਲਾਂ ਮੈਨੂੰ ਸਾਰੀਆਂ ਦੱਸੀਆਂ, ਕੋਈ ਇਸ ਤਰ੍ਹਾਂ ਦਾ ਦਿਨ ਵੀ ਆਇਆ ਵੀ ਤੁਹਾਡੀ ਕਿਤੇ ਰਾਹ 'ਚ ਗੱਡੀ ਖਰਾਬ ਹੋ ਗਈ, ਕਿਤੇ ਬਾਰਿਸ਼ ਪੈਣ ਲੱਗ ਗਈ, ਜਾਂ ਤੁਹਾਡਾ ਉੱਥੇ ਜਾ ਕੇ ਟਾਈਮ ਲੈਣ ਪਿੱਛੇ ਝਗੜਾ, ਕੋਈ ਦੁਖਾਂਤ ਵਾਲਾ ਵੀ ਦਿਨ ਆਇਆ ਕੋਈ ਇਸ ਤਰ੍ਹਾਂ ਦਾ?
ਸਾਨੂੰ ਦੇਖੋ, ਚਾਹੇ ਗੱਡੀ ਖਰਾਬ ਹੋ ਗਈ, ਚਾਹੇ ਗੱਡੀ ਕਿਸੇ ਨਾਲ ਟਕਰਾ ਗਈ, ਪਰ ਅਸੀਂ ਇਹਨੂੰ ਦੁਖਾਂਤ ਨਹੀਂ ਮੰਨਿਆ, ਅਸੀਂ ਇਹਨੂੰ ਪ੍ਰਭੂ ਦੀ ਲੀਲਾ ਮੰਨਿਆ।
ਉਹ ਹੋਇਆ ਕਿਤੇ?
ਚਲੋ ਅਕਸਰ ਹੁੰਦੇ ਰਹਿੰਦੇ ਨੇ ਕਈ ਵਾਰ, ਪਰ ਸਾਡੇ ਨਾਲ ਬਹੁਤ ਘੱਟ ਹੋਇਆ ਅਤੇ ਅਸੀਂ ਆਪਣੇ ਸਮਾਗਮ ਵੇਲੇ ਨੂੰ ਪਹੁੰਚਦੇ ਰਹੇ ਵੀ ਜਾਣੀ ਸਾਡੇ ਸਰੀਰ ਕਾਇਮ ਰਹੇ, ਸਾਡੇ ਝਰੀਟ ਵੀ ਕਦੇ
ਹੋ ਜਾਂਦੇ ਨੇ, ਪਹੁੰਚਦੇ ਰਹੇ, ਲੱਗੀ ਨਹੀਂ।
ਪਰਮੇਸ਼ਵਰ ਨੇ ਨਹੀਂ ਲੱਗਣ ਦਿੱਤੀ, ਭਗਵਾਨੀਆਂ ਨੇ। ਅਸੀਂ ਸਮਝਦੇ ਵੀ ਬੰਸਰੀ ਵਾਲਾ ਸਾਡੇ ਨਾਲ ਹੈ, ਸਾਡੇ ਗੁਰੂ ਸਾਡੇ ਨਾਲ ਨੇ।
ਤੁਹਾਡਾ ਸਭ ਤੋਂ ਵਧੀਆ ਪ੍ਰਸੰਗ ਕਿਹੜਾ ਰਿਹਾ ਜਿਹਦਾ ਲੋਕਾਂ ਤੋਂ ਰਿਸਪੌਂਸ ਮਿਲਿਆ ਪੂਰਾ ਜਿਹਾ?
ਉਹ ਸਾਡੇ ਕਈ ਪ੍ਰਸੰਗ ਨੇ ਜਿਨ੍ਹਾਂ ਤੋਂ ਅਸੀਂ ਖੁਦ ਵੀ ਸੰਤੁਸ਼ਟ ਹਾਂ ਅਤੇ ਸਾਡੇ ਸਰੋਤਾ ਜਨ, ਸਾਡੇ ਰਸਿਕ ਜਨ ਵੀ ਸੰਤੁਸ਼ਟ ਨੇ।
ਜਿਵੇਂ ਕਿ?
ਜਿਵੇਂ ਰੱਬ ਦਾ ਮਿੱਤਰ ਸੁਦਾਮਾ ਚਰਿੱਤਰ, ਮਹਾਭਾਰਤ ਦੇ ਵਿੱਚੋਂ ਪ੍ਰਸੰਗ ਵਿਦਰ ਪ੍ਰੇਮ, ਇਹ ਸਾਡਾ ਬਹੁਤਾ ਪ੍ਰਸਿੱਧ ਇੱਕ ਹੋਰ ਵੀ ਪ੍ਰਸੰਗ ਹੈ ਚਤੁਰਭੁਜ ਪੰਛੀ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਭਗਤ ਧਰੁਵ ਜੀ, ਭਗਤ ਪ੍ਰਹਿਲਾਦ ਜੀ, ਇਹ ਸਾਨੂੰ ਬਹੁਤ ਪਿਆਰੇ ਪ੍ਰਸੰਗ ਲੱਗਦੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਵਧੀਆ ਪ੍ਰਸੰਗ ਨੇ ਤੁਹਾਡੇ। ਅੱਛਾ, ਜਿਵੇਂ ਇਹ ਵੀ ਦੱਸ ਦਿਓ ਇੱਕ ਵਾਰੀ ਕਿ ਤੁਹਾਡਾ ਉਸਤਾਦ ਗੁਰੂ ਕੌਣ ਸੀ?
ਸਾਡੇ ਮੇਰੇ ਉਸਤਾਦ, ਸਾਡੇ ਸਾਰਿਆਂ ਦੇ ਵੱਖਰੇ ਵੱਖਰੇ ਉਸਤਾਦ ਨੇ ਸਾਰੀ ਮੇਰਾ ਪੰਡਤ ਸ਼੍ਰੀ ਰੌਣਕ ਰਾਮ ਸ਼ਾਸਤਰੀ ਜੀ ਮਹਾਰਾਜ ਸ਼ਾਸਤਰੀ ਜੀ, ਉਹ ਮੇਰੇ ਕਵਿਤਾ ਗੁਰੂ ਰਹੇ।
ਨਹੀਂ, ਤੁਹਾਡਾ ਪੁੱਛਿਆ ਮੈਂ। ਠੀਕ ਹੈ ਜੀ। ਕਿੱਥੋਂ ਦੇ ਰਹਿਣ ਵਾਲੇ ਸੀ ਉਹ?
ਖਨਾਲ ਕਲਾਂ, ਜ਼ਿਲ੍ਹਾ ਸੰਗਰੂਰ।
ਖਨਾਲ ਕਲਾਂ, ਗੁੱਜਰਾਂ ਖਨਾਲ।
ਹਾਂਜੀ, ਗੁੱਜਰਾਂ ਕਲਾਂ।
ਠੀਕ ਹੈ ਜੀ। ਮੈਂ ਉਹਨਾਂ ਦਾ ਵੈਸੇ ਨਾਂ ਸੁਣਿਆ, ਮੈਨੂੰ ਨਹੀਂ ਪਤਾ ਵੀ ਉਹ ਕਿਹੋ ਜਿਹੇ ਸੀ, ਨਾਂ ਜ਼ਰੂਰ ਸੁਣਿਆ।
ਉਹਨਾਂ ਨੇ ਕਿਰਪਾ ਕੀਤੀ। ਹੂੰ ਜੀ।
ਅੱਛਾ, ਤੁਸੀਂ ਆਪਣੇ ਅੱਗੇ ਹੋਰ ਚੇਲੇ ਸ਼ਾਗਿਰਦ ਪੈਦਾ ਕੀਤੇ?
ਚੇਲੇ ਸਾਨੂੰ ਦੇਖਦੇ, ਅੱਜ ਕੱਲ੍ਹ ਚੇਲੇ ਬਣਾਉਣ ਦੀ ਲੋੜ ਨਹੀਂ ਪੈਂਦੀ ਵੈਸੇ, ਕਿਉਂਕਿ ਕੈਸਟ ਯੁੱਗ ਹੈ, ਪ੍ਰਸੰਗ ਉਹਨੂੰ ਦੇਖਦੇ ਕਿ ਬਣੇ।
ਨਹੀਂ ਹੈ ਕੈਸਟ ਯੁੱਗ, ਪਰ ਮੈਂ ਵੀ
ਪਰ ਮੈਂ ਮੇਰੇ ਚੇਲੇ ਬਣਨ ਵਾਸਤੇ ਬਹੁਤ ਆਏ, ਪਰ ਮੇਰਾ ਵਿਸ਼ਵਾਸ ਇਹ ਹੈ ਕਿ ਅੱਜ ਕੱਲ੍ਹ ਚੇਲੇ ਨਹੀਂ ਬਣਦੇ, ਗੁਰੂ ਬਣਦੇ ਨੇ। ਮੈਨੂੰ ਇਹ ਇਉਂ ਲੱਗਿਆ, ਇਸ ਕਰਕੇ ਮੈਂ ਇੱਕ ਚੇਲਾ ਵੀ ਨਹੀਂ ਬਣਾਇਆ, ਜਦੋਂ ਕਿ ਮੇਰੇ ਸੈਂਕੜੇ ਚੇਲੇ ਹੋ ਜਾਂਦੇ ਹੁਣ ਨੂੰ। ਮੈਂ ਮੋੜਦਾ ਰਿਹਾ ਵੀ ਜਿਹੜੀ ਮੈਂ ਸੇਵਾ ਕਰ ਸਕਦਾ ਉਹ ਸੇਵਾ ਮੇਰੇ ਤੋਂ ਲਓ, ਸਮੇਂ ਦੀ ਲਓ, ਜੋ ਮੈਨੂੰ ਆਉਂਦਾ ਜਿੰਨਾ ਕੁ ਤੁੱਛ ਮੈਂ ਉਹ ਪ੍ਰਸ਼ਾਦ ਦੇਣ ਨੂੰ ਤਿਆਰ ਹਾਂ।
ਇਸ ਤਰ੍ਹਾਂ ਤੁਸੀਂ ਲਈ।
ਪਰ ਮੈਂ ਗੁਰੂ ਦੀਕਸ਼ਾ ਵਾਲੀ ਬਾਤ ਨਹੀਂ, ਮੈਂ ਗੁਰੂ ਨਹੀਂ ਬਣ ਸਕਦਾ, ਕਿਉਂਕਿ ਗੁਰੂ ਪਰੰਪਰਾ ਤਾਂ ਚੱਲ ਰਹੀ ਹੈ। ਮੈਂ ਜਿਹੜਾ ਮੇਰੇ ਕੋਲ ਚੇਲਾ ਬਣਨ ਆਇਆ, ਮੈਂ ਜਾਂ ਤਾਂ ਪੰਡਤ ਲਾਭ ਚੰਦ ਜੀ ਨੂੰ ਬਣਾ ਦਿੱਤਾ ਉਹਨਾਂ ਦਾ ਗੁਰੂ, ਜਾਂ ਬਣਾ ਦਿੱਤਾ ਬਾਸੀ ਅਰਕ ਵਾਲੇ ਮਹਾਨ ਕਵੀਸ਼ਰ ਜੋ ਵਯੋਵୃੱਧ ਪਿੱਛੇ ਹੋਲੇ ਬ੍ਰਹਮਲੀਨ ਵੀ ਹੋ ਗਏ, ਗੁਰਨਾਮ ਸਿੰਘ ਜੀ ਬਰਾੜ ਨੂੰ, ਉਹਨਾਂ ਕੋਲੇ ਭੇਜ ਦਿੱਤੇ, ਜਾਂ ਕਿਸੇ ਹੋਰ ਕੋਲੇ ਭੇਜ ਦਿੱਤੇ, ਜਾਂ ਲੋਕੋਂ ਵਾਲੀ ਸੰਪਰਦਾਇ 'ਚ ਭੇਜ ਦਿੱਤੇ।
ਠੀਕ ਹੈ ਜੀ, ਠੀਕ ਹੈ ਜੀ।
ਪਰ ਮੈਂ ਖੁਦ ਅਜੇ ਤੱਕ ਕਿਸੇ ਦਾ ਗੁਰੂ ਬਣਿਆ ਨਹੀਂ ਅਤੇ ਬਣਨਾ ਚਾਹੁੰਦਾ ਵੀ ਨਹੀਂ। ਪਰ ਗੁਰੂਆਂ ਵਾਲੀ ਸੇਵਾ ਮੈਂ ਜਿੰਨੀ ਕੁ ਮੇਰੇ ਕੋਲ ਤੁੱਛ ਗਿਆਨ ਹੈ ਕਵੀਸ਼ਰੀ ਪ੍ਰਤੀ, ਉਹ ਮੈਂ ਦੇ ਰਿਹਾ।
ਤੁਸੀਂ ਬਹੁਤ ਦੇਰ ਤੋਂ, ਲੰਮੇ ਸਮੇਂ ਤੋਂ, ਕਈ ਦਹਾਕਿਆਂ ਤੋਂ ਕੰਮ ਕਰਦੇ ਹੋ, ਸੇਵਾ ਕਰਦੇ ਹੋ ਕਵੀਸਰ।
ਜੀ ਜੀ
ਮੈਂ ਕਵੀਸਰ ਜਿਹੜੇ ਕਵੀਸਰੀ ਪਰੰਪਰਾ ਹੈ, ਇਹਨੂੰ ਮੈਂ ਜਿਉਂਦਾ ਰੱਖਣਾ ਚਾਹੁੰਦਾ ਖੁਦ।
ਵਾਹ
ਜਿਵੇਂ ਨਕਲਾਂ ਨੇ ਹੁੰਦੇ ਨੇ ਭੰਡਾਂ ਵਾਲੀਆਂ, ਉਹਨੂੰ ਮੈਂ ਜਿਉਂਦਾ ਰੱਖਣਾ ਚਾਹੁੰਦਾ।
ਜੀ। ਹਾਂ ਹਾਂ,
ਹਾਲਾਂਕਿ ਸਮੇਂ ਦੇ ਯੁੱਗ ਨੇ, ਸਾਜ਼ਾਂ ਨੇ ਸਾਨੂੰ ਬੇਸ਼ੱਕ ਮਗਰ ਕਰਤਾ, ਮਗਰ ਅਲੋਪ ਹੋ ਰਹੀਆਂ ਨੇ, ਪੱਛਮੀ ਸੱਭਿਆਚਾਰ ਸਾਡੇ ਤੇ ਭਾਰੂ ਹੋ ਗਿਆ।
ਆ ਉਹ ਅਲ ਅਲੋ ਅਲੋਪ ਹੁੰਦੀ ਜਾਂਦੀ ਹੈ ਜੀ।
ਪਰ ਮੈਨੂੰ ਇਹ ਦੱਸੋ ਵੀ ਮਤਲਬ ਕਿ ਤੁਹਾਡੇ ਕੋਲੇ ਲੰਮੇ ਸਮੇਂ ਤੋਂ ਉਹੀ ਮੁੰਡੇ ਕੰਮ ਕਰਦੇ ਨੇ ਜਾਂ ਮੁੰਡੇ ਬਦਲ ਗਏ?
ਦੇਖੋ, ਲੰਮੇ ਸਮੇਂ ਤੋਂ ਤਿੰਨ ਤਾਂ ਅਸੀਂ ਸਾਥੀ ਪੱਕੇ ਰਹੇ, ਕਿਉਂਕਿ ਅਸੀਂ ਤਿੰਨ ਭਰਾ, ਅਮਰਜੀਤ, ਕ੍ਰਿਸ਼ਨ ਜੀ, ਮਾਸਟਰ ਭੀਮ ਔਰ ਦਾਸ।
ਹਾਂਜੀ ਹਾਂਜੀ,
ਤੇ ਹੁਣ ਲਾਭ ਚੰਦ ਜੀ ਨੂੰ ਵੀ ਸਾਡੇ ਨਾਲ ਪੰਡਤ ਲਾਭ ਚੰਦ ਜੀ ਦੇਦਨਾ, ਜੋ ਇੱਕ ਮਨੁੱਖਤਾ, ਇੱਕ ਮਾਨਵਤਾ ਦੇ ਤੌਰ ਤੇ ਵੀ ਸਾਡੇ, ਮੇਰਾ ਇਹ ਵਿਸ਼ਵਾਸ ਹੈ ਵੀ ਸਾਡੇ ਕਵੀਸ਼ਰਾਂ ਦੀ ਦੁਨੀਆ 'ਚ ਉਹ ਬਹੁਤ ਚੰਗੇ ਇਨਸਾਨ ਨੇ।
ਠੀਕ ਹੈ ਜੀ।
ਕਵੀਸ਼ਰੀ ਦੇ ਨਾਲ ਨਾਲ ਉਹ ਇੱਕ ਸੁੰਦਰ ਜੀਵਨ ਵੀ ਜੀ ਰਹੇ ਨੇ। ਇਹ ਸਾਡੇ ਨਾਲ ਤੇਰਾਂ ਚੌਦਾਂ ਸਾਲਾਂ ਤੋਂ ਲਗਾਤਾਰ ਬਿਨਾਂ ਨਾਗੇ ਨਿਰਵਿਘਨ ਸੇਵਾਵਾਂ ਨਿਭਾ ਰਹੇ ਨੇ। ਤੇ ਬਲਵੰਤ ਸਿੰਘ ਜਖੇਪਲ, ਉਹਨਾਂ ਨੇ ਸਾਡੇ ਨਾਲ ਲਗਭਗ ਤੀਹ ਬੱਤੀ ਸਾਲ ਗਾਇਆ, ਉਹਨਾਂ ਨੇ ਸਾਡੇ ਨਾਲ ਬੜੀ ਬਾਖੂਬੀ ਗਾਇਆ
ਅੱਜ ਤੋਂ ਤੀਹ, ਠੀਕ ਹੈ ਜੀ, ਅੱਜ ਤੋਂ ਤੀਹ ਸਾਲ ਪਹਿਲਾਂ, ਮੇਰੀ ਤਾਂ ਉਮਰ ਬਾਹਠ ਦੀ ਹੈ, ਤੁਹਾਡੀ ਬਹੁਤ ਜ਼ਿਆਦਾ।
ਜੀ। ਹਾਂਜੀ,
ਤੀਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਮੈਂ ਖੁਦ ਕਵੀਸਰ ਜਥੇ, ਇੱਕ ਘੁੱਦੂ ਦਾ ਗਾਉਣ ਜਾਂ ਨਕਲਾਂ ਆਮ ਲੋਕਾਂ ਦੀਆਂ ਸੱਥਾਂ 'ਚ ਦੇਖੀਆਂ ਜਾਂਦੀਆਂ ਸੀ।
ਜੀ
ਕਵੀਸਰਾਂ ਨੂੰ ਲੋਕ ਕੰਨ 'ਚ ਆ ਕੇ ਬੈਠ ਕੇ ਆਰਾਮ ਨਾਲ ਸੁਣਦੇ ਹੁੰਦੇ, ਧੂਈਆਂ ਲਾ ਕੇ ਵੀ ਕਵੀਸਰ ਜਥੇ ਸੁਣੇ ਨੇ।
ਜੀ।
ਪਰ ਹੁਣ ਇਸ ਚੀਜ਼ ਨੂੰ ਪਛਾੜਿਆ ਜਾ ਰਿਹਾ ਹੈ, ਇਹਦੇ ਪਿੱਛੇ ਕਿਹਦਾ ਹੱਥ ਮੰਨਦੇ ਹੋ ਤੁਸੀਂ?
ਇਹਦੇ ਪਿੱਛੇ ਦੇਖੋ, ਜਿਹੜੇ ਲੋਕ ਕਲਾਕਾਰਾਂ ਨੂੰ, ਲੋਕ ਗਾਇਕਾਂ ਨੂੰ ਵੀਹ ਵੀਹ ਲੱਖ ਰੁਪਏ ਦੇ ਰਹੇ ਨੇ, ਉਹ ਕਵੀਸ਼ਰਾਂ ਨੂੰ ਵੀਹ ਹਜ਼ਾਰ ਵੀ ਨਹੀਂ ਦੇ ਰਹੇ। ਲੱਚਰ ਗਾਇਕੀ ਤਾਂ ਉਹ ਸੁਣ ਸਕਦੇ ਨੇ, ਪਰ ਕਵੀਸ਼ਰੀ ਵਰਗੀ ਜਿਹੜੀ ਕਿ ਤ੍ਰੇਤਾ ਯੁੱਗ ਤੋਂ ਚਲੀ ਆ ਰਹੀ ਹੈ, ਵੰਦੇ ਵਿਸ਼ੁੱਧ ਵਿਗਿਆਨੋ ਕਵੀਸ਼ਵਰ ਕਪੀਸ਼ਵਰੋ, ਸਾਡੀ ਪੁਰਾਤਨ ਕਵੀਸ਼ਰੀ ਕਲਾ, ਸਾਡੀ ਪਰੰਪਰਾ, ਉਹਨੂੰ ਕਵੀਸ਼ਰ ਜਨ ਕਿੱਦਣ ਦੇ ਨਿਭਾਉਂਦੇ ਆ ਰਹੇ ਨੇ, ਕਵੀ ਜਨ ਨਿਭਾਉਂਦੇ ਆ ਰਹੇ ਨੇ, ਰਿਸ਼ੀਆਂ ਮੁਨੀਆਂ ਸੰਤਾਂ ਭਗਤਾਂ ਦੇ ਦੁਆਰਾ। ਅੱਜ ਕਲਯੁਗ ਦੇ ਵਿੱਚ ਗੁਰੂ ਦਸਮ ਪਾਤਸ਼ਾਹ ਨੇ ਬਵੰਜਾ ਬਵੰਜਾ ਕਵੀਸ਼ਰ ਰੱਖ ਕੇ ਇਸ ਨੂੰ ਸੁਰੱਖਿਅਤ ਰੱਖਿਆ। ਸਾਡੇ ਸਵਾਮੀ ਦੂਦਾਧਰ ਜੀ ਨਮੋਲ ਵਾਲਿਆਂ ਨੇ, ਸ਼ਿਵ ਸਰੂਪ ਨਮੋਲ ਵਾਲਿਆਂ ਨੇ ਇਸ ਨੂੰ ਲੱਖ ਲੱਖ ਰੁਪਈਆ ਵੀ ਦੇ ਦਿੰਦੇ ਸੀ ਉਹ ਕਵੀਸ਼ਰੀ ਭਜਨਾਂ ਨੂੰ ਸਮਰਪਿਤ ਥੇ ਮਹਾਰਾਜ ਵੀ ਇਸ ਸਭਿਅਤਾ ਨੂੰ ਸੰਭਾਲੋ। ਪਰ ਇਹੀ ਲੋਕ ਜਦੋਂ ਵੀਹ ਲੱਖ ਦੇ ਸਕਦੇ ਨੇ, ਵੀਹ ਹਜ਼ਾਰ ਕਿਉਂ ਨਹੀਂ ਦਿੰਦੇ? ਦੂਸਰਾ, ਅੱਗੇ ਜਿਹੜੇ ਕਵੀਸ਼ਰ ਹੁੰਦੇ, ਜਿਵੇਂ ਅਸੀਂ ਕਵੀਸ਼ਰ ਤੇ ਬੜਾ ਰਿਆਜ਼ ਕਰਦੇ, ਬੜਾ ਅਭਿਆਸ ਕਰਦੇ, ਸਾਡਾ ਸਾਡਾ ਅਭਿਆਸ ਤੇ ਬੜਾ ਸਮਾਂ ਲੱਗਿਆ ਹੋਇਆ ਪਹਿਲਾਂ ਪਹਿਲਾਂ, ਪਰ ਹੁਣ ਦੇ ਕਵੀਸ਼ਰ ਅਭਿਆਸ ਨਹੀਂ ਕਰਦੇ। ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਬਿਨਾਂ ਸਿੱਖੇ, ਬਿਨਾਂ ਅਭਿਆਸ ਕੀਤੇ ਉਹਨਾਂ ਨੂੰ ਸਟੇਜ ਤੇ ਜਾਣਾ ਬਣਦਾ ਨਹੀਂ।
ਨਹੀਂ ਚਾਹੀਦਾ ਗਾਉਣ
ਆਪਣੀ ਸਾਡੀ ਕਵੀਸ਼ਰੀ ਦਾ ਭਵਿੱਖ ਧੁੰਦਲਾ ਹੋ ਗਿਆ। ਇੱਕ ਕਵੀਸ਼ਰ ਦਾ ਹੁੰਦਾ ਆਪਣੀ ਮੜਕ ਨਾਲ, ਅਣਖ ਨਾਲ, ਰੜਕ ਨਾਲ, ਸਾਈ ਕਰੇ ਤੋਂ ਹੀ ਸਟੇਜ ਤੇ ਜਾਂਦਾ। ਤੇ ਅਸੀਂ ਕਵੀਸ਼ਰ ਕਈ ਵਾਰੀ ਬਿਨਾਂ ਬੁਲਾਏ ਚਲੇ ਜਾਂਦੇ ਹਾਂ ਲੋਕਾਂ ਦੇ ਸਾਹਮਣੇ, ਅਸੀਂ ਆਲੂਆਂ ਦੇ ਭਾਅ ਹੋ ਗਏ।
ਕੀ
ਇਹ ਕਰਕੇ ਹਾਂ, ਤੇ ਇਹ ਇਹ ਗੱਲ ਸਾਨੂੰ ਢਾਲ ਆ ਗਈ।
ਲਾਸਟ ਵਿੱਚ ਮੇਰਾ ਇਹ ਕੁਐਸਚਨ ਹੈ, ਪਹਿਲੀ ਗੱਲ ਤਾਂ ਤੁਸੀਂ ਆਪਣੇ ਬਾਰੇ ਕੀ ਕਹਿਣਾ ਚਾਹੁੰਦੇ? ਇੱਕ ਆਹ ਤੁਹਾਨੂੰ ਪਰਚੀ ਆਈ ਹੈ, ਇਹਦੇ ਬਾਰੇ ਬੋਲੋ।
ਇਹ ਸਾਡੇ ਸੂਲਰ ਵਾਲੇ ਮਹਾਰਾਜ ਜੀ ਸਵਾਮੀ ਪਰਮ ਦੇਵਾਨੰਦ ਮੋਨੀ ਜੀ ਮਹਾਰਾਜ ਭੂਰੀ ਵਾਲੇ, ਜੋ ਸਿਰਫ ਇਸ ਵਕਤ ਲੰਗੋਟੀ 'ਚ ਰਹਿ ਰਹੇ ਨੇ, ਚਾਰ ਸੌ ਗਊ ਹੈ, ਜਿਨ੍ਹਾਂ ਦੀਆਂ ਸੱਤ ਪ੍ਰਤੀਗਿਆਵਾਂ ਨੇ, ਉਹ ਕਵੀਸ਼ਰੀ ਨੂੰ ਸੰਭਾਲਣ ਦੇ ਬਹੁਤ ਕਟੀਬੱਧ ਨੇ। ਵੀ ਕਵੀਸ਼ਰੀ ਦੇ ਮਾਧਿਅਮ ਰਾਹੀਂ ਬੜੀ ਸਮਝ ਆਉਂਦੀ ਹੈ, ਪ੍ਰਚਾਰ ਹੁੰਦਾ ਹੈ, ਸਮਾਜਿਕ ਬੁਰਾਈਆਂ ਜਿੰਨੀਆਂ ਵੀ ਦੁਖਾਂਤ ਨੇ ਉਹਨਾਂ ਤੇ ਕਵੀਸ਼ਰੀ ਰਾਹੀਂ ਬਾਖੂਬੀ ਬੋਲਿਆ ਜਾਂਦਾ ਹੈ। ਤੇ ਸਾਡੇ ਇਤਿਹਾਸ ਨੂੰ, ਸਿੱਖ ਇਤਿਹਾਸ ਹੋਵੇ ਚਾਹੇ ਹਿੰਦੂ ਸਨਾਤਨ ਇਤਿਹਾਸ ਹੋਵੇ, ਕੋਈ ਵੀ ਇਤਿਹਾਸ ਹੋਵੇ, ਮਹਾਰਾਜ ਨੇ ਸੱਤ ਪ੍ਰਤੀਗਿਆ ਕੀਤੀਆਂ ਹੋਈਆਂ ਨੇ। ਉਹ ਕਵੀਸ਼ਰੀ ਨੂੰ ਇੰਨਾ ਪਿਆਰ ਕਰਦੇ ਨੇ, ਗਊ ਨੂੰ ਇੰਨਾ ਪਿਆਰ ਕਰਦੇ ਨੇ, ਉਹ ਸੱਤ ਪ੍ਰਤੀਗਿਆ ਧਾਰੀ ਸਵਾਮੀ ਪਰਮ ਦੇਵਾਨੰਦ ਮੋਨੀ ਜੀ ਮਹਾਰਾਜ ਇਸ ਵਕਤ ਸੂਲਰ ਸੂਲਰ ਚੌਕ ਪਟਿਆਲਾ 'ਚ ਨੇ। ਉੱਥੇ ਹਰੇਕ ਮਹੀਨੇ ਭੰਡਾਰਾ ਹੁੰਦਾ ਤੇ ਕਵੀਸ਼ਰੀ ਦੀ ਸਾਂਭ ਸੰਭਾਲ ਵਾਸਤੇ ਹਰੇਕ ਮਹੀਨੇ ਕਵੀਸ਼ਰੀ ਦਰਬਾਰ ਲੱਗਦਾ ਹੈ।
ਠੀਕ ਹੈ ਜੀ।
ਹੈ ਜੀ।
ਅੱਛਾ,
ਤੇ ਉਹ ਮਹਾਰਾਜ ਜੀ ਐਡੇ ਪ੍ਰਤੀਗਿਆਧਾਰੀ ਨੇ, ਮੈਂ ਦੱਸੇ ਦੇਵਾਂ ਉਹਨਾਂ ਬਾਰੇ।
ਛੇਤੀ ਦੱਸ।
ਉਹ ਨਸ਼ੇ ਬਾਰੇ ਬੋਲਦੇ ਰਹਿੰਦੇ ਵੀ ਉਹ ਲੋਕਾਂ ਦਾ ਨਸ਼ਾ ਛਡਾਉਂਦੇ ਨੇ, ਬਚਨਾਂ ਨਾਲ ਹੀ ਛਡਾ ਦਿੰਦੇ ਨੇ। ਇਹੋ ਜਿਹਾ ਸਮਾਜਿਕ ਬੁਰਾਈਆਂ ਨੂੰ ਉਹ ਆਪਣੇ ਬਚਨਾਂ ਨਾਲ ਛਡਾਉਂਦੇ ਨੇ। ਵੱਡੇ ਵੱਡੇ ਅਸਾਧਿਆ ਰੋਗਾਂ ਦਾ ਉਹ ਬਚਨਾਂ ਨਾਲ ਹੀ
ਸਾਧੂ ਬੋਲੇ ਸਹਿ ਸੁਭਾਏ।
ਅਸੰਭਵ ਅਸੰਭਵ ਨੂੰ ਸੰਭਵ ਬਣਾ ਦਿੰਦੇ ਨੇ। ਸਰਬ ਰੋਗ ਕਾ ਔਖਦ ਨਾਮ। ਤੇ
ਆਖਰ ਦੇ ਵਿੱਚ ਮੌੜ ਸਾਹਿਬ, ਮੈਂ ਤੁਹਾਨੂੰ ਇਹ ਕੁਝ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ ਵਿੱਚ?
ਹਾਂ, ਅਸੀਂ ਤਾਂ ਇਹ ਮੈਸੇਜ ਆ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰੈਣ।
ਮੁੱਕਦੀ ਚੱਲੀ ਰਹਿਣ,
ਵੀ ਤੂੰ ਕਰਨ ਕੀ ਆਇਆ ਸੀ, ਕਰਨ ਕੀ ਲੱਗ ਪਿਆ? ਤੈਨੂੰ ਮਾਨਵ ਬਣਨਾ ਚਾਹੀਦਾ ਸੀ, ਤੂੰ ਦਾਨਵ ਕਿਉਂ ਬਣਦਾ ਜਾਂਦਾ? ਤੈਨੂੰ ਸੁੱਚ ਤੇ ਸੱਚ ਰੱਖਣੀ ਚਾਹੀਦੀ ਸੀ, ਤੈਨੂੰ ਝੂਠ ਤੇ ਝੂਠ ਇੰਨਾ ਪਿਆਰਾ ਕਿਉਂ ਲੱਗਣ ਲੱਗ ਪਿਆ? ਤੈਨੂੰ ਜੋਗੀ ਬਣਨਾ ਚਾਹੀਦਾ ਸੀ, ਤੂੰ ਭੋਗੀ ਬਣਦਾ ਜਾ ਰਿਹਾ ਹੈ। ਤੈਨੂੰ ਗੁਰਮਤਿ ਦਾ ਧਾਰਨੀ ਬਣਨਾ ਚਾਹੀਦਾ ਸੀ, ਤੂੰ ਦੁਰਮਤ ਦਾ ਧਾਰਨੀ ਬਣਦਾ ਜਾਂਦਾ ਹੈ। ਤੇ ਤੈਨੂੰ ਆਪ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਆਪਣਾ ਮੂਲ ਪਛਾਣ।
ਮਮੈ ਵਾਂਸ਼ੋ ਜੀਵ ਲੋਕੇ ਜੀਵ ਭੂਤ ਹੈ ਸਨਾਤਨ ਹੈ। ਐ ਬੰਦੇ, ਤੂੰ ਭਗਵਾਨ ਕ੍ਰਿਸ਼ਨ ਦਾ ਸਨਾਤਨ ਅੰਸ਼ ਹੈ। ਈਸ਼ਵਰ ਅੰਸ਼ ਜੀਵ ਅਵਿਨਾਸ਼ੀ, ਚੇਤਨ ਅਮਲ ਸਹਿ ਸੁਖ ਰਾਸੀ। ਤੂੰ ਆਪਣੇ ਆਪ ਨੂੰ ਪਛਾਣ ਕੇ, ਜੀਵਨ ਜਾਂਚ ਸਿੱਖ ਕੇ ਤੂੰ ਅਸਲੀ ਮਾਨਵ ਜੀਵਨ ਦਾ ਧਾਰਨੀ ਬਣ, ਮਾਨਵਾਂ ਵਾਲੇ ਇਨਸਾਨਾਂ ਵਾਲੇ ਕੰਮ ਕਰ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ।
ਨਾਨਕ।
ਤੇਰਾ ਸਮਾਜ ਨੂੰ ਫਾਇਦਾ ਹੋਵੇ, ਤੇਰਾ ਤੇਰੇ ਦੇਸ਼ ਨੂੰ ਫਾਇਦਾ ਹੋਵੇ, ਤੇਰਾ ਤੇਰੇ ਗੁਆਂਢੀ ਨੂੰ ਫਾਇਦਾ ਹੋਵੇ, ਤੇਰਾ ਤੇਰੀ ਨਗਰੀ ਨੂੰ ਫਾਇਦਾ ਹੋਵੇ, ਤੇਰਾ ਤੇਰੇ ਇਲਾਕੇ ਨੂੰ ਫਾਇਦਾ ਹੋਵੇ, ਤੇਰਾ ਤੇਰੇ ਪ੍ਰਾਂਤ ਨੂੰ ਫਾਇਦਾ ਹੋਵੇ, ਤੇਰਾ ਤੇਰੇ ਦੇਸ਼ ਨੂੰ ਫਾਇਦਾ ਹੋਵੇ, ਤੇਰਾ ਤੇਰੇ ਵਿਦੇਸ਼ਾਂ ਨੂੰ ਵੀ ਫਾਇਦਾ ਹੋਵੇ। ਤੇਰਾ ਜਿਉਣਾ ਐਸਾ ਹੋਵੇ ਤੂੰ ਮਰ ਕੇ ਵੀ ਨਾ ਮਰੇ। ਸੂਰਮਾ ਬਣ ਜਾ, ਭਗਤ ਬਣ ਜਾ, ਦਾਨੀ ਬਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਨ ਭੀਮ ਮੌੜ ਜੀ, ਗੋਲਡ ਮੈਡਲਿਸਟ। ਅਸਲ ਦੇ ਵਿੱਚ ਇਹ ਜਿੱਥੇ ਕਈ ਵਾਰ ਕਵੀਸ਼ਰਾਂ ਦੀ ਗੱਲ ਜਾਂ ਕਈ ਵਾਰ ਜਥਿਆਂ ਦੀ ਗੱਲ, ਢਾਡੀਆਂ ਦੀ ਗੱਲ ਚੱਲਦੀ ਰਹਿੰਦੀ ਹੈ, ਜਾਂ ਕਈ ਵਾਰ ਗ੍ਰੰਥੀਆਂ ਦੀ ਗੱਲ ਚੱਲਦੀ ਰਹਿੰਦੀ ਹੈ।
ਮਾੜਾ ਲਿਖਦਾ ਨਸ਼ੇ ਨਸ਼ੇ 'ਚ।
ਜਿਵੇਂ ਇਹਨਾਂ ਨੇ ਕਿਹਾ ਵੀ ਸਾਡੀ, ਜਿਵੇਂ ਕਈ ਵਾਰ ਕਬੱਡੀ ਦੇ ਪਲੇਅਰ ਕਹਿੰਦੇ ਨੇ ਮੇਰੀ ਰੇਡ ਤੇ ਇਕਵੰਜਾ ਹਜ਼ਾਰ ਰੁਪਇਆ ਲੱਗ ਗਿਆ, ਮੇਰੀ ਰੇਡ ਦੇ ਉੱਪਰ ਇੱਕ ਲੱਖ ਰੁਪਇਆ ਲੱਗ ਗਿਆ। ਇਹਨਾਂ ਨੇ ਕਿਹਾ ਕਿ ਇਹਨਾਂ ਦੀ ਇੱਕ ਕਵਿਤਾ ਦਾ ਮੁੱਲ ਕਿਸੇ ਵਿਦਵਾਨ ਨੇ ਜੌਹਰੀ ਕੀਮਤ ਪਾ ਸਕਦਾ ਹੀਰੇ ਦੀ, ਕਬਾੜੀਆ ਨਹੀਂ ਪਾਉਂਦਾ। ਕਿਸੇ ਜੌਹਰੀ ਨੇ ਇਹਨਾਂ ਦੀ ਆਵਾਜ਼ ਨੂੰ ਪਰਖ ਕੇ, ਇਹਨਾਂ ਦੇ ਪ੍ਰਸੰਗ ਨੂੰ, ਇਤਿਹਾਸ ਨੂੰ ਸੁਣ ਕੇ ਆਪਣੀ ਜੇਬ ਕੰਨੀ ਖਿਆਲ ਨਹੀਂ ਕੀਤਾ, ਉਹਨਾਂ ਨੇ ਇੱਕ ਲੱਖ ਰੁਪਏ ਨੂੰ ਦਿੱਤਾ। ਔਰ ਇਹਨਾਂ ਨੇ ਕਿਹਾ ਵੀ ਉਸ ਇੱਕ ਲੱਖ ਰੁਪਏ ਦਾ ਅਸੀਂ ਘਰੇ ਸੌਦਾ ਨਹੀਂ ਲਿਆ, ਅਸੀਂ ਗੱਡੀ ਨਹੀਂ ਲਈ, ਬਾਈਕ ਨਹੀਂ ਲਈ, ਅਸੀਂ ਮਾਨਵਤਾ ਦੀ ਸੇਵਾ ਵਾਸਤੇ ਖਰਚਿਆ। ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਹਾਂ, ਮੈਂ ਇੱਕ ਇਹ ਕਹਿਣਾ ਚਾਹੁੰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਵਚਨ ਆਇਆ ਹੈ, ਸ਼ਿਆਮ ਸੁੰਦਰ ਤਜ ਨੀਂਦ ਕਿਉਂ ਆਈ। ਉਹ ਸ਼ਬਦ ਨੂੰ ਲੈ ਕੇ ਅਸੀਂ ਕਾਫੀ ਬੁਰਾਈਆਂ, ਸਮਾਜਿਕ ਬੁਰਾਈਆਂ ਤੇ ਚਾਨਣਾ ਪਾਇਆ ਕਵੀਸ਼ਰੀ ਦੇ ਮਾਧਿਅਮ ਰਾਹੀਂ। ਜਿਵੇਂ ਲੱਚਰ ਗਾਇਕੀ ਤੇ।
ਹਾਂਜੀ।
ਲੱਚਰ ਗਾਇਕੀ ਤੇ ਮੈਂ ਇੱਕ ਉਹ ਬਸ ਇੱਕ ਵੰਨਗੀ ਦੱਸੂੰਗਾ।
ਦੱਸੋ ਜੀ।
ਉਹ ਸਾਡੀ ਵਿਲੱਖਣਤਾ ਵਿਲੱਖਣੇ ਹੈ, ਉਹ ਸਾਡੀ ਵੰਨਗੀ। ਕਦੇ ਟੈਗੋਰ ਥੀਏਟਰ ਚੰਡੀਗੜ੍ਹ 'ਚ ਵੀ ਬੋਲੀ ਸੀ ਅਸੀਂ ਇਹ।
Very good.
ਤੂੰ ਮਾੜਾ ਸਿੱਖਦਾ, ਤੂੰ ਮਾੜਾ ਲਿਖਦਾ। ਜਿਵੇਂ ਮਹਾਰਾਜ ਕਹਿੰਦੇ ਨੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ, ਗੰਧਨ ਬੈਣ ਸੁਣੈ ਉਰਝਾਵੈ ਨਾਮ ਲੈ ਤਲਕਾਇਆ, ਗੰਦੇ ਗੀਤ ਸੁਣਨਾ। ਤੂੰ ਮਾੜਾ ਸਿੱਖਦਾ, ਤੂੰ ਮਾੜਾ ਲਿਖਦਾ, ਪੈਸੇ ਦੇ ਪਿੱਛੇ ਤੂੰ ਥਾਂ ਥਾਂ ਵਿਕਦਾ, ਪੈਸੇ ਦੇ ਪਿੱਛੇ ਤੂੰ ਥਾਂ ਥਾਂ ਵਿਕਦਾ। ਓ ਲਾਹਣਤ ਕਲਮ ਤੇਰੀ ਓ, ਲਾਹਣਤ ਕਲਮ ਤੇਰੀ ਓ, ਲਾਹਣਤ ਕਮਾਈ, ਸ਼ਾਮ ਸੁੰਦਰ ਤਜ ਨੀਂਦ ਕਿਉਂ ਆਈ, ਸ਼ਾਮ ਸੁੰਦਰ ਤਜ ਨੀਂਦ ਕਿਉਂ ਆਈ। ਅਸੀਂ ਆਪ ਵੀ ਜਾਗਣਾ ਚਾਹੁੰਦੇ ਹਾਂ, ਲੋਕਾਂ ਨੂੰ ਵੀ ਜਾਗਰੂਕ ਕਰਨਾ ਚਾਹੁੰਦੇ ਹਾਂ, ਜਗਾਉਣਾ ਚਾਹੁੰਦੇ ਹਾਂ।
ਸੋ ਆਖਰ ਦੇ ਵਿੱਚ ਬੇਸ਼ੱਕ ਇੰਟਰਵਿਊ ਲੰਬੀ ਚਲੀ ਗਈ, ਕਿਤੇ ਮੌਕਾ ਮਿਲਿਆ ਫਿਰ ਵੀ ਮਿਲਾਂਗੇ। ਤੇ ਧੰਨਵਾਦ ਕਰਦਾ ਮੈਂ ਮੌੜ ਸਾਹਿਬ ਦਾ। ਇੱਕ ਵਾਰੀ ਜਿਹੜਾ ਸਕਰੀਨ ਦੇ ਨੀਚੇ ਇਹਨਾਂ ਦਾ ਨੰਬਰ ਵੀ ਚੱਲਦਾ, ਕਿਸੇ ਨੇ ਇਹਨਾਂ ਦਾ ਪ੍ਰੋਗਰਾਮ ਕਰਵਾਉਣਾ ਹੋਵੇ ਤਾਂ ਇੱਕ ਮਹੀਨਾ ਪਹਿਲਾਂ ਇਹਨਾਂ ਨੂੰ ਡੇਟ ਲੈਣੀ ਪੈਂਦੀ ਹੈ। ਹੈਵੀ ਡੇਟਾਂ ਦੇ ਵਿੱਚ ਤਿੰਨ ਮਹੀਨੇ ਪਹਿਲਾਂ ਇਹਨਾਂ ਨੂੰ ਡੇਟ ਲੈਣੀ ਪੈਂਦੀ ਹੈ, ਕਿਉਂਕਿ ਪਹਿਲਾਂ ਮੇਰੀ ਇਹਨਾਂ ਨਾਲ ਗੱਲ ਹੋ ਚੁੱਕੀ ਸੀ। ਅੱਜ ਇਹਨਾਂ ਦਾ ਦਾਸ ਦੇ ਨਗਰ ਸ਼ੇਰਪੁਰ ਦੇ ਵਿੱਚ ਬਹੁਤ ਵਧੀਆ ਪਰਸੂਰਾਮ ਜਯੰਤੀ ਦੇ ਉੱਪਰ ਫੰਕਸ਼ਨ ਸੀ, ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਵਿੱਚ ਇਕੱਠ ਸੀ ਤੇ ਬਹੁਤ ਵਧੀਆ ਪ੍ਰੋਗਰਾਮ ਹੋਇਆ। ਤੇ ਅੰਤ ਵਿੱਚ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦਿਓ ਆਗਿਆ। ਤੁਹਾਡਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।